ਪਟਿਆਲੇ ਗਏ ਵੇ ਸੀ ਸ਼ਨੀਵਾਰ ਦੀ ਰਾਤ ਤੇ ਤਿੰਨ ਵਜੇ ਨਿਕਲੇ ਆ ਤੇ ਦਸ ਵਜੇ ਰਾਤੀ ਚੋਰ ਅੰਦਰ ਬਾਰੀ ਥਾਣੀ ਵੜਿਆ ਵਾ। ਇੱਥੋਂ ਦੇਖ ਕੇ ਇੱਧਰ ਨੂੰ ਹਾਂ ਟੱਪਿਆ, ਟੱਪ ਕੇ ਅੰਦਰ ਗਿਆ ਵਾ। ਟੱਪਣ ਤੋਂ ਬਾਅਦ ਇੱਥੇ ਆ ਕੇ ਇਹਨੇ ਉਧਰਲੀ ਰੋਡ, ਸਿੱਧੀ ਰੋਡ ਤੋਂ ਆਇਆ ਸੀ ਅੰਦਰ ਨੂੰ। ਤੋੜ ਕੇ ਉਹਨੇ ਅਲਮਾਰੀ ਦਾ ਮੁੜ ਕੇ ਇੱਥੋਂ ਇਹ ਵੀ ਖੋਲੀ ਫੋਲੀ ਤੇ ਇਹਦਾ ਵੀ ਲੋਕ ਤੋੜ ਕੇ ਅੰਦਰੋਂ ਲੋਕਰ ਵੀ ਤੋੜ ਕੇ ਸਾਰਾ ਸਮਾਨ ਕੱਢ ਕੇ ਇਹ ਚਾਲੀ ਮਿੰਟ 'ਚ ਸਾਰਾ ਉੱਪਰ ਤੱਕ ਉਹਨੇ ਤੋੜ ਤੋੜ ਕੇ ਗੋਲਡ ਲੈ ਗਿਆ ਵਾ, ਸਿਲਵਰ ਤੇ ਪਿਸਟਲ ਲੈ ਗਿਆ, ਲਾਇਸੈਂਸ ਲੈ ਗਿਆ ਵਾ ਤੇ ਪਲੱਸ ਹੋਰ ਕੈਸ਼ ਵੀ ਲੈ ਗਿਆ ਵਾ। ਉਹ ਲੋਕਰ ਵੀ ਅੰਦਰਲੇ ਵੀ ਤੋੜੇ ਆ। ਤੇ ਕੋਈ ਇੰਨਾ ਨੁਕਸਾਨ ਕਰ ਗਿਆ ਇਹ। ਨਾਮ ਮੇਰਾ ਪੰਕਜ ਅਟਵਾਲ ਜੀ।
ਤੇ ਕੀ ਗੱਲਬਾਤ
ਇੱਕ ਗੱਲਬਾਤ, ਅਸੀਂ ਪਟਿਆਲੇ ਗਏ ਵੇ ਸੀ ਸ਼ਨੀਵਾਰ ਦੀ ਰਾਤ ਤੇ ਤਿੰਨ ਵਜੇ ਨਿਕਲੇ ਆ ਤੇ ਦਸ ਵਜੇ ਰਾਤੀ ਚੋਰ ਅੰਦਰ ਬਾਰੀ ਥਾਣੀ ਵੜਿਆ ਵਾ।
ਹੂੰ। ਹੂੰ।
ਸੀਸੀਟੀਵੀ 'ਚ ਕੈਮਰਾ ਅਸੀਂ ਦੇਖਿਆ ਸਾਰਾ। ਰਾਤੀ ਦਸ ਵੱਜ ਕੇ ਦਸ ਮਿੰਟ 'ਚ ਅੰਦਰ ਆਂਦਾ ਵਾ, ਦਸ ਪੰਤਾਲੀ ਤੇ ਬਾਹਰ ਜਾਂਦਾ ਵਾ। ਇਹ ਚਾਲੀ ਮਿੰਟ 'ਚ ਸਾਰਾ ਉੱਪਰ ਤੱਕ ਉਹਨੇ ਤੋੜ ਤੋੜ ਕੇ ਗੋਲਡ ਲੈ ਗਿਆ ਵਾ, ਸਿਲਵਰ ਤੇ ਪਿਸਟਲ ਲੈ ਗਿਆ, ਲਾਇਸੈਂਸ ਲੈ ਗਿਆ ਵਾ ਤੇ ਪਲੱਸ ਹੋਰ ਕੈਸ਼ ਵੀ ਲੈ ਗਿਆ ਵਾ।
ਹੂੰ।
ਕਿੰਨ
ਇਹ ਟੋਟਲ ਕਿੰਨਾ ਕੁ ਲੋਸ ਹੋਇਆ?
ਦੇਖੋ ਜੀ, ਜ਼ਿਆਦਾ ਤੇ ਵੀਹ ਪੱਚੀ ਲੱਖ ਦਾ ਗੋਲਡ ਹੈ ਹੀ ਹੈ, ਸਿਲਵਰ ਵੀ ਦੋ ਲੱਖ ਦਾ, ਪਿਸਟਲ ਆ,
ਹੂੰ ਪਿਸਟਲ ਤੁਹਾਡੇ ਲਾਇਸੈਂਸ ਸੀ?
ਲਾਇਸੈਂਸ ਸੀ।
ਤੇ ਤੁਸੀਂ ਸੀਸੀਟੀਵੀ ਮੌਕੇ ਤੇ ਹੈਗੀ?
ਹੂੰ।
ਸੀਸੀਟੀਵੀ ਉਹ ਡੀਵੀਆਰ ਵੀ ਲੈ ਗਿਆ ਵਾ।
ਅੱਛਾ ਜੀ।
ਤੇ ਅਸੀਂ ਗੁਆਂਢੀਆਂ ਨੇ ਸਰਚ ਕੀਤੇ ਤੇ ਆਇਡੈਂਟੀਫਾਈ ਕਰ ਲਿਆ ਉਹਨੂੰ, ਚੋਰ ਨੂੰ।
ਹੂੰ।
ਅਸੀਂ ਆਪ ਹੀ ਕੀਤਾ, ਪੁਲਿਸ ਨੇ ਇੱਥੇ ਕੀਤਾ ਨਹੀਂ ਕੋਈ।
ਹੂੰ।
ਤੁਸੀਂ ਪੁਲਿਸ ਨੂੰ ਕੰਪਲੇਂਟ ਕੀਤੀ ਵੈਸੇ?
ਪੁਲਿਸ ਨੂੰ ਹਾਂਜੀ, ਉਸ ਮੌਕੇ ਤੇ ਪਹਿਲੇ ਪੀਸੀਆਰ ਬੁਲਾਈ।
ਹੂੰ।
ਪੀਸੀਆਰ ਤੋਂ ਬਾਅਦ ਫਿਰ ਆਪਾਂ ਇੱਧਰ ਉਹ ਥਾਣੇ ਵਾਲੇ ਆਏ, ਥਾਣੇ ਵਾਲੇ ਫਿਰ ਐਸਐਚਓ ਹੀ ਆਏ ਮੌਕੇ ਤੇ, ਫਿੰਗਰਪ੍ਰਿੰਟ ਵੀ ਲੈ ਗਏ, ਪਰ ਬਾਅਦ ਚੋਂ ਕੋਈ
ਹੂੰ। ਹੂੰ।
ਤੁਸੀਂ ਉਸ ਤੁਸੀਂ ਘਰ ਨਹੀਂ ਸੀ?
ਕੋਈ ਕਾਰਵਾਈ ਨਹੀਂ ਹੋਈ?
ਤੁਸੀਂ ਉਦੋਂ ਕਿਸ ਅਹ, ਬਾਹਰ ਗਏ ਸੀ ਕਿੱਥੇ ਸੀ?
ਬਾਹਰ ਗਏ ਸੀ, ਪਟਿਆਲੇ।
ਹੂੰ। ਅੱਛਾ, ਪਟਿਆਲੇ ਗਏ ਸੀ।
ਹਾਂਜੀ।
ਇਹ ਚੋਰੀ ਹੋਈ ਕਿੱਦਣ ਤੇ ਤੁਹਾਨੂੰ ਕਿੱਦਾਂ ਪਤਾ ਲੱਗਾ ਵੀ ਚੋਰੀ ਹੋਈ?
ਚੋਰੀ ਤੇ ਹੋਈ ਸ਼ਨੀਵਾਰ ਰਾਤ ਦੀ।
ਅੱਛਾ
ਅਸੀਂ ਸੋਮਵਾਰ ਆਏ ਸੱਤ ਵਜੇ ਤੇ ਅਸੀਂ ਗੇਟ ਖੋਲ੍ਹਿਆ ਤੇ ਦੇਖਿਆ ਕਿ ਬਾਰੀ ਟੁੱਟੀ ਹੋਈ ਆ ਤੇ ਜਿਹੜਾ ਸਮਾਨ ਅਲਮਾਰੀਆਂ ਚੋਂ, ਬੈੱਡਾਂ ਚੋਂ, ਦਰਾਜ ਖੁੱਲ੍ਹੇ ਹੋਏ, ਉੱਪਰ ਲੋਕ ਟੁੱਟੇ ਹੋਏ ਜਿੰਦਰੇ ਤੇ ਸਮਾਨ ਸਾਰਾ ਨਿਕਲਿਆ ਹੋਇਆ।
ਅੱਛਾ। ਹੁਣ ਪੰਜ ਦਿਨ ਹੋ ਗਏ ਚੋਰੀ ਹੋਈ ਨੂੰ, ਕੋਈ ਪੁਲਿਸ ਪ੍ਰਸ਼ਾਸਨ ਵੱਲੋਂ ਕੋਈ
ਹਾਂਜੀ। ਪੁਲਿਸ ਨੇ ਤੇ ਕਾਰਵਾਈ ਵੇਖੋ ਜੀ, ਅਸੀਂ ਅਸੀਂ ਸਗੋਂ ਉਹਨਾਂ ਨੂੰ ਲੱਭ ਕੇ ਦੱਸਿਆ ਵੀ ਇਹ ਚੀਜ਼ ਹੈਗੀ ਆ।
ਕਾਰਵਾਈ ਕੀਤੀ ਗਈ? ਅੱਛਾ, ਪ੍ਰਸ਼ਾਸਨ ਵੱਲੋਂ ਕੋਈ ਨਹੀਂ ਮਤਲਬ ਲੱਭਿਆ ਗਿਆ?
ਉਹਨਾਂ ਨੇ ਮਤਲਬ ਉਹਨਾਂ ਨੇ ਨਹੀਂ ਲੱਭਿਆ ਸੀ, ਹੁਣ ਦੱਸਿਆ ਨੀ ਕਿ ਵੀ ਇਹ ਹੋਇਆ ਇੱਥੇ, ਬੰਦਾ ਵੀ ਆਇਡੈਂਟੀਫਾਈ ਕਰਤਾ। ਹੁਣ ਉਹਨਾਂ ਵੱਲੋਂ ਢਿੱਲਾ ਹੀ ਚੁੱਕਦੇ ਨਹੀਂ ਪਏ।
ਅੱਛਾ।
ਤੁਹਾਡੇ ਵੱਲੋਂ ਬੰਦਾ ਆਇਡੈਂਟੀਫਾਈ ਕਰ ਲਿਆ?
ਅਸੀਂ ਤੇ ਕਹਿੰਦੇ ਅਸੀਂ ਕਰ ਲਿਆ ਹਰ।
ਕੀ ਤੁਹਾਡੇ ਜਾਣ ਪਛਾਣ ਦਾ ਸੀ ਬੰਦਾ ਜੀ?
ਨਹੀਂ, ਜਾਣ ਪਛਾਣ ਦਾ ਨਹੀਂ, ਇਹ ਨਿਊ amritsar ਹੈਗੀ ਜੀ ਫਲੈਟਸ, ਉਹ ਉੱਥੋਂ ਦਾ ਹੈਗਾ।
ਅੱਛਾ, ਉੱਥੇ ਦਾ ਰਹਿਣ ਵਾਲਾ ਸੀ?
ਇਹਨੂੰ ਕਹਿੰਦੇ ਵੀਰੂ ਬੱਚਾ ਕਹਿੰਦੇ ਹੈਗਾ ਇਹਦਾ ਨਾਂ।
ਹੂੰ। ਹੂੰ। ਤੇ ਕੀ ਸਮਝਦੇ, ਇੰਨੇ ਦਿਨ ਹੋ ਗਏ ਤੇ ਪੁਲਿਸ ਵੱਲੋਂ ਕੋਈ ਕਾਰਵਾਈ ਨਹੀਂ ਕੀਤੀ ਜਾ ਰਹੀ?
ਅਸੀਂ ਤੇ ਕਹਿੰਦੇ ਵੀ ਉਹਨਾਂ ਦੇ ਘਰ ਦੇ ਜਿਹੜੇ ਗਏ ਕੱਲ ਰੇਡ ਕਰਨ ਪੁਲਿਸ ਵਾਲੇ, ਤੇ ਪਰ ਉਹ ਮੈਂ ਘਰ ਨਹੀਂ ਹੈਗਾ, ਮੈਂ ਕਿਹਾ ਘਰ ਨਹੀਂ, ਉਹਨਾਂ ਦੀ ਮਾਂ ਹੈਗੀ ਆ, ਉਹਦੀ ਸਿਸਟਰ ਆ, ਉਹਦਾ ਬ੍ਰਦਰ ਆ, ਉਹ ਵੀ ਚੋਰ ਹੈਗਾ ਬ੍ਰਦਰ ਵੀ, ਤੇ ਉਹਦਾ ਉਹ ਫਾਦਰ ਆ, ਉਹਨੂੰ ਚੁੱਕੋ ਤੁਸੀਂ, ਆਪੇ ਆ ਜਾਏਗਾ ਪਿੱਛੇ ਉਹ।
ਕੀ ਸਮਝਦੇ, ਸ਼ੁਰੂ ਤੋਂ ਉਹ ਇਹ ਚੋਰੀ ਚਾਰੀ ਦਾ ਕੰਮ ਹੀ ਕਰਦਾ ਜਿਸ ਤਰ੍ਹਾਂ ਤੁਸੀਂ ਕਹਿ ਰਹੇ ਹੋ?
ਇਹ ਹੈ ਪੱਕਾ ਚੋਰ ਹੈ ਜੀ।
ਹੂੰ।
ਤੇ ਹੁਣ ਕੀ ਮੰਗ ਕਰਦੇ ਪ੍ਰਸ਼ਾਸਨ ਕੋਲੋਂ?
ਪ੍ਰਸ਼ਾਸਨ ਕੋਲੋਂ ਮੰਗ ਕਰਨੇ ਵੀ ਇਹ ਵੇਖੋ, ਪ੍ਰਵਾਸੀਆਂ ਨੇ ਇੰਨਾ ਇੱਥੇ ਪਾਤਾ ਵਾ ਗੰਦ, ਵੀ ਕੀ ਕੀ ਹੋ ਰਿਹਾ, ਇਹ ਕੀ ਲਾਅ ਐਂਡ ਆਰਡਰ ਦੀ ਸਿਚੁਏਸ਼ਨ ਹੈਗੀ ਆ।
ਉਹ ਇਕੱਲਾ ਹੀ ਸੀ?
ਪੁਲਿਸ ਦੀ ਇਹ, ਗਤੀਵਿਧੀ ਨੂੰ ਕਿੱਦਾਂ ਦੇਖਦੇ, ਕਿਉਂਕਿ ਤੁਸੀਂ ਆਪ ਹੀ ਕੀਤਾ, ਪੁਲਿਸ ਕੀ ਨਾਂ ਦੀ ਪੁਲਿਸ ਹੈ?
ਪੁਲਿਸ ਦੀ ਵੇਖੋ ਜੀ, ਮਤਲਬ ਕੁਝ ਵੀ ਜਦ ਕਿ ਜਦੋਂ ਫਿੰਗਰਪ੍ਰਿੰਟ ਲੈ ਕੇ ਉਦੋਂ ਹੀ ਪਤਾ ਕਿ ਹੈਗਾ ਵਾ, ਉਸ ਟਾਈਮ ਅਰੈਸਟ ਹੋਣ ਚ ਵੀ ਘੰਟੇ 'ਚ, ਤੇ ਇੰਨਾ ਟਾਈਮ ਡਿਲੇ ਕਰਤਾ ਉਹਦੇ ਤੇ ਇਹਨਾਂ ਦੀ ਨਿਗਹਿਲੀ ਹੈ ਫਿਰ ਪੁਲਿਸ ਦੀ।
ਪੁਲਿਸ ਦੀ ਅਣਗਹਿਲੀ ਸਮਝਦੇ?
ਹਾਂਜੀ ਹਾਂਜੀ।
ਹੁਣ ਮੰਗ ਕੀ ਕਰਦੇ?
ਹੁਣ ਮੰਗ ਮੈਂ ਕਰਨਾ ਕਿ ਫਟਾਫਟ ਅਰੈਸਟ ਕੀਤਾ ਜਾਏ, ਉਹਦੇ ਘਰ ਦੇ ਚੁੱਕੇ ਜਾਣ, ਉਹਨਾਂ ਕੋਲ ਇਨਵੈਸਟੀਗੇਸ਼ਨ ਕੀਤੀ ਜਾਏ ਤੇ ਉਹਨੂੰ ਫੜਿਆ ਜਾਏ ਕਿੱਥੇ ਹੈਗਾ।
ਹੁਣ ਟੋਟਲ ਤੁਸੀਂ ਕਹਿੰਦੇ ਵੀਹ ਤੋਂ
ਤੁਹਾਨੂੰ ਲੱਗਦਾ ਨਹੀਂ ਤੁਹਾਡਾ ਕਿੱਦਾਂ ਲਾਇਸੈਂਸ ਹੀ ਪਿਸਟਲ ਲੈ ਕੇ ਕੋਈ ਵਾਰਦਾਤ ਕਰ?
ਹਾਂਜੀ, ਇਹ ਵੀ ਹੁਣ ਡਰ ਹੈ ਬੜਾ ਸਾਨੂੰ। ਅਸੀਂ ਤੇ ਕਿਹਾ ਉਹਨਾਂ ਨੂੰ, ਪਹਿਲੇ ਦੱਸਿਆ ਵੀ ਇਹਨਾਂ ਨੂੰ ਪਹਿਲੇ ਰਿਕਵਰ ਰਿਕਵਰ ਕਰੋ ਪਿਸਟਲ ਨੂੰ।
ਹਾਂਜੀ, ਇਹ ਜੀ ਬਾਹਰ ਗਏ ਸੀ, ਇਹ ਪਟਿਆਲੇ ਗਏ ਸੀ ਅ, ਤੇ ਮਗਰੋਂ ਜਦੋਂ ਆ ਕੇ ਇਹਨਾਂ ਨੇ ਵੇਖਿਆ ਅ, ਤੇ ਦ- ਆ ਕੇ ਇਹਨਾਂ ਨੇ ਵੇਖਿਆ ਤੇ ਇਹਨਾਂ ਦੇ ਕੁੰਡੇ ਟੁੱਟੇ ਹੋਏ ਸੀ, ਦਰਵਾਜ਼ੇ ਦਰਵੂਜ਼ੇ ਟੁੱਟੇ ਸੀ ਤੇ ਜੋ ਆਪਾਂ ਵੈਰੀਫਾਈ ਕਰ ਰਹੇ ਹਾਂ, ਠੀਕ ਹੈ, ਤੇ ਜਲਦ ਤੋਂ ਜਲਦ ਆਪਾਂ ਇਹ ਦੋਸ਼ੀ ਨੂੰ ਇਹ ਫੜ ਕੇ ਤੇ ਗ੍ਰਿਫਤਾਰ ਕਰਾਂਗੇ।
ਸਰ, ਚੋਰੀ ਚ ਉਹਨਾਂ ਨੇ ਕਿਹਾ ਕਿ ਇੱਕ ਵੈਪਨ ਤੇ ਗੋਲਡ ਚੋਰੀ ਹੋਇਆ ਵਾ।
ਹਾਂਜੀ, ਤੇ ਕਰ ਰਹੇ ਜੀ, ਉਹ ਵੈਰੀਫਾਈ ਕਰ ਰਹੇ ਹਾਂ ਤੇ ਕਰਕੇ ਜੋ ਵੀ ਬਣਦੀ ਹੈ ਉਹ ਕਾਰਵਾਈ ਜਿਹੜੀ ਹੋਊਗੀ।